Hunar Time Channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਲਖਵਿੰਦਰ ਸਿੰਘ ਬੀੜ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਨੇ ਭਾਰਤ ਦੇ ਨਿਰਦੋਸ਼ ਲੋਕਾਂ ਨੂੰ ਮਾਰਿਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਪੰਜਾਬ ਕਾਂਗਰਸ ਵੱਲੋਂ ਕੋਟਕਪੂਰਾ ਵਿੱਚ ਕੈਂਡਲ ਮਾਰਚ ਕੱਢ ਕੇ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਕਸ਼ਮੀਰ ਦੇ ਵਿੱਚ ਜੋ ਹਮਲਾ ਹੋਇਆ ਅੱ+ਤ/ਵਾਦੀ, ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਸਾਡੇ ਦੇਸ਼ ਲਈ ਬਹੁਤ ਮਾੜੀ ਗੱਲ ਆ। ਮਾੜੇ ਅਨਸਰਾਂ ਨੇ ਬਿਨਾਂ ਕਿਸੇ ਕਾਰਨ ਇੱਕ ਖੁਸ਼ੀ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਗਏ ਹੋਏ ਲੋਕ ਜੋ ਆਪਣੀ ਛੁੱਟੀਆਂ ਬਿਤਾਉਣ ਜਾਂ ਘੁੰਮਣ ਫਿਰਨ ਗਏ ਸੀ, ਉਹਨਾਂ ਦੇ ਉੱਤੇ ਅਚਾਨਕ ਹਮਲਾ ਕਰਕੇ ਉਹਨਾਂ ਨੂੰ ਮਾਰਿਆ ਤੇ ਸਾਰੇ ਦੇਸ਼ ਨੂੰ ਵੰਗਾਰਿਆ। ਇਹ ਹਮਲਾ ਸਾਡੇ ਸਾਰਿਆਂ ਦੇ ਉੱਪਰ ਆ, ਸਾਡੇ ਭਾਈਚਾਰਕ ਸਾਂਝ ਦੇ ਉੱਤੇ ਹਮਲਾ, ਕਿਉਂਕਿ ਇਹਦੇ ਵਿੱਚ ਜੋ ਉਹਨਾਂ ਨੇ ਇੱਕ ਧਰਮ ਦੀ ਗੱਲ ਪੁੱਛ ਕੇ ਹਮਲਾ ਕੀਤਾ, ਬਹੁਤ ਮਾੜੀ ਗੱਲ ਆ। ਸਾਡੀ ਦੇਸ਼ ਦੀ ਭਾਰਤ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੁੱਕਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਕਹਿਣਾ ਕਿ ਆਪਾਂ ਆਪਸ ਦੇ ਵਿੱਚ ਸਭ ਧਰਮਾਂ ਵਾਲੇ ਲੋਕ ਆਪਣਾ ਭਾਈਚਾਰਾ ਬਣਾ ਕੇ ਰੱਖੀਏ ਤੇ ਕੁਛ ਇੱਕ ਵਿਰੋਧੀ ਹੁੰਦੇ ਜਿਹੜੇ ਸੰਸਾਰ ਦੇ ਵਿੱਚ ਜਾਂ ਦੁਨੀਆ ਦੇ ਵਿੱਚ, ਜਿਨ੍ਹਾਂ ਦਾ ਇੱਕ ਪਤਾ ਨਹੀਂ ਕੀ ਭੈੜਾ ਤੋਂ ਭੈੜਾ ਮੋਟਿਵ ਆ, ਮਨੋਰਥ ਆ, ਜਿਹੜਾ ਕਿ ਉਹ ਕਿਸੇ ਸਮੇਂ ਵੀ ਹਿੰਦੁਸਤਾਨ ਦੇ ਵਿੱਚ ਪੂਰਾ ਨਹੀਂ ਕਰ ਸਕਣਗੇ। ਸਾਨੂੰ ਸਾਰਿਆਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ। ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਸਾਨੂੰ ਸਾਰਿਆਂ ਨੂੰ ਇਹ ਕਾਲ ਦਿੱਤੀ ਗਈ ਆ। ਇਕੱਲੀ ਕਾਂਗਰਸ ਵੱਲੋਂ ਨਹੀਂ, ਮੈਂ ਮੰਨਦਾ ਵੀ ਸਾਰੀ ਮਨੁੱਖਤਾ ਵੱਲੋਂ ਨੂੰ ਇਹ ਚਾਹੀਦਾ।
ਸਾਰੇ ਮਨੁੱਖਤਾ
ਅਸੀਂ ਸਾਰੀ ਮਨੁੱਖਤਾ ਲਈ, ਮਨੁੱਖਤਾ ਵੱਲੋਂ ਇੱਥੇ ਇਕੱਤਰ ਹੋਏ ਆ ਤੇ ਸਾਰੇ ਇੱਥੋਂ ਲੈ ਕੇ ਸਾਡਾ ਜਿਹੜਾ ਗੋਲ ਚੌਂਕ ਆ, ਉੱਥੋਂ ਤੱਕ ਕੈਂਡਲ ਮਾਰਚ ਲੈ ਕੇ ਜਾਵਾਂਗੇ ਤੇ ਸਾਡੀ ਇਹ ਇੱਕ ਵਿਰੋਧ ਕਰਨ ਦੀ ਵੀ ਇਹ ਵਿਧੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਅਸੀਂ ਉਹਨਾਂ ਲੋਕਾਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਵੀ ਦਿੰਦੇ ਹਾਂ ਤੇ ਜੋ ਲੜਾਈ ਲੜ ਰਹੇ ਆ ਸਾਡੇ ਜਵਾਨ, ਚਾਹੇ ਉੱਥੇ ਕਸ਼ਮੀਰ ਦੇ ਵਿੱਚ ਪੁਲਿਸ ਦੇ ਜਵਾਨ ਆ, ਚਾਹੇ ਫੌਜ ਦੇ ਜਵਾਨ ਆ ਜਾਂ ਪੈਰਾਮਿਲਟਰੀ ਫੋਰਸਸ ਦੇ, ਅਸੀਂ ਉਹਨਾਂ ਦੇ ਨਾਲ ਖੜੇ ਆ, ਉਹਨਾਂ ਦੇ ਦੁੱਖ ਸੁੱਖ 'ਚ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਆ।
ਸ਼ਰਧਾਂਜਲੀ ਦਿੰਦੇ।
ਬਹੁਤ ਬਹੁਤ ਧੰਨਵਾਦ।